ਆਪਣੀ ਵਾਹ ਖੱਟੀ ਹੋ ਗਈ। ਇਹ ਪਹਿਲੀ ਸਰਕਾਰ ਹੈ, ਇਹ ਸਾਡੇ ਪਹਿਲੇ ਚੇਅਰਮੈਨ ਸਾਹਿਬ ਹੈ।
ਮੁਰਦਾਬਾਦ। ਪੀਆਰਟੀਸੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਸਟੈਂਡ ਨਵਾਂ ਲਿਆ?
ਪੀਆਰਟੀਸੀ ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ। ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪ੍ਰੈਸ ਮੈਨੇਜਮੈਂਟ ਮੁਰਦਾਬਾਦ। ਪ੍ਰੈਸ ਮੈਨੇਜਮੈਂਟ ਮੁਰਦਾਬਾਦ। ਪੀਆਰਟੀਸੀ ਐਮਡੀ ਮੁਰਦਾਬਾਦ। ਪੀਆਰਟੀਸੀ ਐਮਡੀ ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪਿੰਡਾਂ ਦੀ ਸਰਕਾਰ ਮੁਰਦਾਬਾਦ। ਐਮਡੀ ਮੁਰਦਾਬਾਦ। ਕੱਚਾ ਕਾਮਿਆਂ ਦਾ ਏਕਾ ਜਿੰਦਾਬਾਦ। ਕੱਚਾ ਕਾਮਿਆਂ ਦਾ ਏਕਾ ਜਿੰਦਾਬਾਦ।
ਹਾਂਜੀ ਬਾਈ, ਕੀ ਨਾਮ ਹੈ?
ਮੇਰਾ ਨਾਮ ਜੀ ਰਵਿੰਦਰ ਸਿੰਘ ਬਰਾੜ, ਪੰਜਾਬ ਰੋਡਵੇਜ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਠਿੰਡਾ ਡਿਪੂ ਤੋਂ ਮੈਂ ਪ੍ਰਧਾਨ ਹਾਂ ਜੀ।
ਜੋ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ, ਕਿਸ ਵਾਸਤੇ ਕਰ ਰਹੇ ਹੋ?
ਅ, ਜੋ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਜਿਹੜੀਆਂ ਲਟਕਦੀਆਂ ਆ ਰਹੀਆਂ, ਉਹ ਭਾਵੇਂ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਜਾਂ ਜਿਹੜੇ ਘੱਟ ਤਨਖਾਹ ਵਾਲੇ ਸਾਥੀ ਹੈ ਉਹਨਾਂ ਦੀ ਤਨਖਾਹ ਵਿੱਚ ਇਕਸਾਰਤਾ ਕਰਨ ਦਾ, ਅਤੇ ਜਾਂ ਜਿਹੜੇ ਸਾਡੇ ਕੱਢੇ ਹੋਏ ਮੁਲਾਜ਼ਮ ਹੈ ਉਹਨਾਂ ਨੂੰ ਬਹਾਲ ਕਰਨ ਲਈ, ਅਤੇ ਜਾਂ ਸ- ਜਿਹੜੀਆਂ ਦਸ ਹਜ਼ਾਰ ਨਵੀਂ ਬੱਸ ਦੀ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਕਿ ਦਸ ਹਜ਼ਾਰ ਨਵੀਂ ਬੱਸ ਪੀਆਰਟੀਸੀ ਅਤੇ ਪੰਜਾਬ ਰੋਡਵੇਜ ਦੇ ਬੇੜੇ 'ਚ ਪਾਈ ਜਾਵੇ, ਤਾਂ ਜੋ ਜਿਹੜੇ ਆਮ ਪਬਲਿਕ ਨੂੰ ਸਹੀ ਸਫ਼ਰ ਸਹੂਲਤ ਦਿੱਤੀ ਜਾ ਸਕੇ ਅਤੇ ਨਾਲ ਹੀ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਹੈ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਸਕਣ। ਤਾਂ ਪਿਛਲੇ ਕਈ ਲੰਮੇ ਸਮੇਂ ਤੋਂ ਸਾਡੇ ਨਾਲ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਚੱਲਦੀਆਂ ਆ ਰਹੀਆਂ, ਤਾਂ ਪਿਛਲੀ ਮੀਟਿੰਗ 'ਚ ਸਰਕਾਰ ਨੇ ਸਾਡੀਆਂ ਕੁਛ ਕੁ ਮੰਗਾਂ ਉਹਨਾਂ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਮੰਨ ਲਿਆ ਸੀਗਾ, ਪਰ ਪੀਆਰਟੀਸੀ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਲਈ ਜੋ ਅੱਜ ਦਾ ਸਾਡਾ ਪ੍ਰੋਗਰਾਮ ਹੈ ਉਹ ਅਸੀਂ ਪੀਆਰਟੀਸੀ ਮੈਨੇਜਮੈਂਟ ਦੇ ਖਿਲਾਫ ਵਿੱਢਣ ਜਾ ਰਹੇ ਹਾਂ। ਤਾਂ ਅੱਜ ਅਸੀਂ ਪਿਛਲੇ ਕਈ ਦਿਨਾਂ ਤੋਂ ਜੋ ਮੈਨੇਜਮੈਂਟ ਨੂੰ ਨੋਟਿਸ ਵੀ ਕੱਢੇ ਸੀ ਕਿ ਅਸੀਂ ਜੋ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕੀਤਾ ਜਾਵੇ, ਨਹੀਂ ਤਾਂ ਅਸੀਂ ਜੋ ਗੇਟ ਰੈਲੀਆਂ ਕਰਾਂਗੇ ਅਤੇ ਤਿੱਖਾ ਸੰਘਰਸ਼ ਕਰਾਂਗੇ। ਤਾਂ ਅੱਜ ਇੱਕ ਤਿਆਰੀ ਵਜੋਂ ਅਸੀਂ ਅੱਜ ਗੇਟ ਰੈਲੀਆਂ ਕਰ ਰਹੇ ਹਾਂ। ਇਸ ਤੋਂ ਬਾਅਦ ਅਗਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ ਜਾਂਦੀਆਂ, ਤਾਂ ਅਸੀਂ ਚੌਵੀ ਤਰੀਕ ਨੂੰ ਪਟਿਆਲਾ ਬੱਸ ਸਟੈਂਡ ਬੰਦ ਕਰਕੇ ਇੱਕ ਵੱਡੇ ਪੱਧਰ 'ਤੇ ਸਾਰੇ ਡਿਪੂਆਂ ਦਾ ਇਕੱਠ ਲੈ ਕੇ ਪਟਿਆਲਾ ਬੱਸ ਸਟੈਂਡ ਬੰਦ ਕਰਕੇ ਉੱਥੇ ਇਸ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ। ਅਗਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਹੋਰ ਵੀ ਤਿੱਖਾ ਸੰਘਰਸ਼, ਉਹ ਭਾਵੇਂ ਸੈਸ਼ਨ ਦਾ ਸੈਸ਼ਨ 'ਚ ਸਵਾਲ ਕਰਨ ਦਾ ਹੋਵੇ ਜਾਂ ਹੜਤਾਲ ਕਰਕੇ ਇਹ ਸਰਕਾਰ ਅਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਨਾ, ਉਹ ਉਸ ਵੱਲ ਅਸੀਂ ਵਧਾਂਗੇ। ਤਾਂ ਅਸੀਂ ਇਹ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਜੋ ਸਾਡੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾਉਣ ਲਈ ਸਰਕਾਰ ਵੀ ਆਪਣੇ ਪੱਧਰ 'ਤੇ ਪੀ ਆਰ ਟੀ ਸੀ ਅਦਾਰੇ ਨੂੰ ਜੋ ਨੋਟਿਸ ਕੱਢੇ, ਤਾਂ ਜੋ ਜਿਹੜੀਆਂ ਸਾਡੀਆਂ ਜਿਹੜੇ ਸਾਡੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਜੋ ਸਾਡੇ ਮੁਲਾਜ਼ਮਾਂ 'ਤੇ ਇੱਕ ਜਾਣਬੁੱਝ ਕੇ ਕੁਛ ਕਾਨੂੰਨ ਥੋਪੇ ਜਾਂਦੇ ਹੈ। ਅਗਰ ਤਾਂ ਕੋਈ ਕਾਨੂੰਨ ਆ ਮੁਲਾਜ਼ਮ ਮਾਰੂ ਹੁੰਦਾ ਤਾਂ ਨਾਲ ਦੀ ਨਾਲ ਲਾਗੂ ਕਰ ਦਿੱਤਾ, ਤੁਰੰਤ ਲਾਗੂ ਕਰ ਦਿੱਤਾ ਜਾਂਦਾ ਹੈ। ਪਰ ਜੋ ਸਾਡੇ ਮੁਲਾਜ਼ਮਾਂ ਦੇ ਹੱਕ 'ਚ ਕੋਈ ਵੀ ਫੈਸਲੇ ਹੁੰਦੇ ਹੈ ਤਾਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ। ਇਹ ਮੈਨੇਜਮੈਂਟ 'ਚ ਜਿਹੜੇ ਕਿ ਆਮ ਜਨਤਾ ਨੂੰ ਖਾਣ ਵਾਲੇ ਜੋ ਅਫਸਰ ਬੈਠੇ ਹੈ, ਉਹ ਕੁਛ ਕੁ ਇਹ ਆਮ ਘਰਾਂ ਦੇ ਲੋਕਾਂ ਨੂੰ ਦੇਖ ਕੇ ਜਰਦੇ ਨਹੀਂ, ਤਾਂ ਉਹਨਾਂ ਦੀ ਤਨਖਾਹ ਜਿਹੜੀ ਸਰਕਾਰ ਨੇ ਮੰਨ ਲਈ ਸੀ, ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ ਕਿ ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ 'ਚ ਵਾਧਾ ਕੀਤਾ ਜਾਵੇ। ਆਪਾਂ ਵੀ ਦੇਖਿਆ ਪਿਛਲੇ ਦਿਨ ਬਹੁਤ ਫਲੈਕਸ ਬੋਰਡ ਵੀ ਲੱਗੇ, ਪ੍ਰੈਸ 'ਚ ਵੀ ਬਹੁਤ ਜੋ ਭਗਵੰਤ ਮਾਨ ਨੇ ਵੀ ਨੋਟ ਬਿਆਨ ਦਿੱਤੇ, ਲਾਲਜੀਤ ਭੁੱਲਰ ਨੇ ਵੀ ਬਿਆਨ ਦਿੱਤੇ ਕਿ ਅਸੀਂ ਤਨਖਾਹ ਵਿੱਚ ਵਾਧਾ ਕਰ ਦਿੱਤਾ, ਪਰ ਉਹ ਹਾਲੇ ਤੱਕ ਵੀ ਕਿਸੇ ਮੁਲਾਜ਼ਮ ਦੀ ਤਨਖਾਹ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਤਾਂ ਇਹ ਜੋ ਮੰਗਾਂ ਹੈ ਇਹਨਾਂ ਨੂੰ ਲੈ ਕੇ ਜੋ ਅਸੀਂ ਅੱਜ ਦਾ ਰੋਸ ਪ੍ਰਦਰਸ਼ਨ ਅੱਜ ਕਰ ਰਹੇ ਹਾਂ, ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ।
ਕਾ- ਕਾਰਨ ਕੀ ਹੈ ਜੋ ਸਰਕਾਰ ਨੇ ਮੰਗਾਂ ਮੰਨ ਲਈਆਂ ਤੇ ਤੁਹਾਡੇ ਇਹ ਮਤਲਬ ਮੈਨੇਜਮੈਂਟ ਕਿਉਂ ਨਹੀਂ ਮੰਨੀ? ਕਾਰਨ?
ਬਿਲਕੁਲ ਜੀ, ਮੈਨੇਜਮੈਂਟ ਕੋਈ ਗੱਲ ਹੈ ਵੀ ਜਦੋਂ ਕੁਛ ਖੋਹਣਾ ਹੁੰਦਾ ਹੈ, ਕਿਸੇ ਮੁਲਾਜ਼ਮ 'ਤੇ ਕੋਈ ਮਾਰੂ ਨੀਤੀ ਲਾਉਣੀ ਹੁੰਦੀ ਹੈ ਤਾਂ ਤੁਰੰਤ ਤੌਰ 'ਤੇ ਲਾਗੂ ਕਰ ਦਿੱਤੀ ਜਾਂਦੀ ਹੈ, ਪਰ ਕੁਛ ਅਫਸਰਾਂ ਦੀ ਨਿੱਜੀ ਰੰਜਿਸ਼ ਲੈ ਲਓ ਜਾਂ ਕੁਛ ਉਹਨਾਂ ਨੇ ਉਹਨਾਂ ਮੁਲਾਜ਼ਮਾਂ ਨੂੰ ਦੇਖ ਕੇ ਜਰਨਾ ਨਹੀਂ, ਜਦੋਂ ਇਹੋ ਜਿਹੀਆਂ ਗੱਲਾਂ ਲਾ ਲਓ, ਉਸ ਪੱਧਰ 'ਤੇ ਜੋ ਸਾਡੇ ਮੁਲਾਜ਼ਮਾਂ ਨੂੰ ਜਾਣਬੁੱਝ ਕੇ ਟੌਰਚਰ ਕੀਤਾ ਜਾ ਰਿਹਾ। ਜਿਹੜੇ ਸਾਡਾ ਓਵਰ ਟਾਈਮ ਓਵਰ ਟਾਈਮ 'ਚ ਵਿੱਚ ਇੱਕ ਹਫ਼ਤਾ ਕਰਨ ਦੀ ਗੱਲ ਸੀ, ਉਹ ਵੀ ਕਿਤੇ ਨਾ ਕਿਤੇ ਰੋਕ ਦਿੱਤੀ ਗਈ ਹੈ।
ਸਾਥੀ ਜੀ ਬੈਠੋ, ਪੱਤਰਕਾਰ ਵੀਰ ਆਇਆ, ਫੋਟੋਆਂ ਖਿੱਚਦੇ ਆ, ਚਾਰ ਨਾਰੇ ਲਾ ਕੇ ਆਪਾਂ।
ਤੇ ਇਸ ਜੋ ਮੁਲਾਜ਼ਮਾਂ ਦੀਆਂ ਮੁਲਾਜ਼ਮਾਂ ਮਾਰੂ ਨੀਤੀਆਂ ਲਾਗੂ ਕਰ ਦਿੱਤੀਆਂ ਜਾਂਦੀਆਂ, ਪਰ ਜਿਹੜੇ ਮੁਲਾਜ਼ਮਾਂ ਦੇ ਹੱਕ 'ਚ ਜੋ ਸਰਕਾਰ ਨੇ ਨੋਟਿਸ ਕੱਢ ਦਿੱਤਾ, ਜੋ ਸਰਕਾਰ ਨੇ ਮੰਨ ਲਈ ਮੰਗ ਹੈ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ।
ਔਲਖ ਸਾਹਿਬ,
ਇਸੇ ਲਈ ਜੋ ਅਸੀਂ ਮੈਨੇਜਮੈਂਟ ਦੇ ਖਿਲਾਫ ਜੋ ਅੱਜ ਅਸੀਂ ਆਪਣਾ ਪ੍ਰਦਰਸ਼ਨ ਕਰ ਰਹੇ।
ਪੰਜਾਬ ਸਰਕਾਰ ਮੁਰਦਾਬਾਦ।